ਮੈਂ ਸਰਹੱਦੀ ਪਿੰਡ ਖੋਜਕੀ ਚੱਕ, ਜਿਹੜਾ ਉਹਦੇ ਦੇ ਪਾਰ ਤੇਰਾਂ ਪਿੰਡਾਂ ਨੇ, ਇਹਨਾਂ ਦਾ ਧੁਰਾ ਖੋਜਕੀ ਚੱਕ, ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ। ਬਹੁਤ ਸਾਰੇ ਪਿੰਡਾਂ ਦੇ ਅ, ਸਰਪੰਚ, ਨੌਜਵਾਨ, ਸਾਡੀਆਂ ਭੈਣਾਂ, ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਕੇ ਸਫਾਈ ਅਭਿਆਨ 'ਚ ਹਿੱਸਾ ਲੈ ਰਹੇ ਆ। ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਰਿਵਾ- ਅ, ਪਿੰਡ, ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ, ਫਲੱਡ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਕਾਇਦਾ ਸਰਕਾਰ ਇੱਕ ਇੱਕ ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਅ, ਦੇ ਰਹੀ ਹੈ, ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਬਾਕੀ ਥਾਵਾਂ ਤੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਅਗਵਾਈ 'ਚ। ਸੋ ਫੋਗਿੰਗ ਮਸ਼ੀਨ ਤੁਸੀਂ ਦੇਖਿਆ, ਉਹ ਵੀ ਅ, ਚਲਾਈ ਜਾ ਰਹੀ ਹੈ ਮੱਛਰ ਨੂੰ ਮਾਰਨ ਦੇ ਲਈ। ਅ, ਜਿਹੜਾ ਸਪਰੇਅ ਕੀਤੀ ਜਾ ਰਹੀ ਆ, ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਅ, ਡੇਂਗੂ ਵਗੈਰਾ ਨਾ ਫੈਲੇ। ਸੋ ਬੀਡੀਓ, ਸਾਰੇ ਅ, ਅਧਿਕਾਰੀ ਅ, ਨਾਲ ਨੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ। ਜਿਨ੍ਹਾਂ ਗਲੀਆਂ 'ਚ ਤੁਸੀਂ ਬਹਿੰਦੇ ਹੋ, ਖੜੋਂਦੇ ਹੋ, ਲੰਘਦੇ ਹੋ, ਵੜਦੇ ਹੋ, ਇਹਨਾਂ ਗਲੀਆਂ 'ਚ ਜਿਹੜਾ ਜੇ ਸਾਫ਼ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ, ਤੁਹਾਡੇ ਬੱਚਿਆਂ ਦੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਹਰੇਕ ਅ, ਪਰਿਵਾਰ, ਹਰੇਕ ਅ, ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਵੀ ਹਿੱਸਾ ਪਾਵੇ। ਸੋ ਅੱਜ ਵੀ ਦਰਜਨਾਂ ਪਿੰਡਾਂ ਦੇ ਅੰਦਰ ਅਸੀਂ ਸਫਾਈ ਅਭਿਆਨ ਜਿਹੜਾ ਉਹ ਚਾਲੂ ਕੀਤਾ ਹੋਇਆ।